ਬਹੁਤ ਹੀ ਡਿਟੇਲ ਦੇ ਵਿੱਚ ਜਬਨਰਜ਼ ਦੇ ਗ੍ਰੈਸ ਨੂੰ ਬੜਿਆ ਮੇਰਾ ਕਾ ਲੇਖਕ ਤਕਰੀਬੀ ਫੀਲਡ ਡਾਕੂਮੈਂਟ ਕਵਰ ਦੇ ਆ ਦੇਖੋ ਸਾਰ ਨੂੰ ਵੱਡੀ ਗੱਲ ਹੈ ਪੰਜਾਬ ਦੇ ਐਗਰੀਕਲਚਰਿਸ ਤਿੰਨਾਂ ਸਾਲਾਂ ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਦੀ ਟੇਬਲ ਕਰ ਸਕੀ ਉਹ ਸਰਕਾਰ ਬਾਰੇ ਤੁਸੀਂ ਕੀ رائے ਰੱਖਦੇ ਹੋ ਤੁਸੀਂ ਫਿਰ ਦੂਸਰੀ ਗੱਲ ਇੱਕ ਸਾਰੰ ਰਿਪੋਰਟ ਤੁਸੀਂ ਵੇਖੋ ਗੱਲ ਸ਼ਹੀਦੀ ਦਿਹਾੜਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਣ ਵਾਸਤੇ ਚੀਫ ਮਿਨਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ ਦੂਜੇ ਪਾਸੇ ਹਜ਼ਾਰਾਂ ਦੀ ਦਤਾਜ ਨੌਜਵਾਨ ਬੇਰੋਜ਼ਗਾਰਾਂ ਨੂੰ ਡਾਂਗ ਛੋਟਾ ਟਕਾ ਕੇ ਵਾਇਆ ਗਿਆ ਸਨ ਜਿਹੜਾ ਹੈੱਡਕੁਆਟਰਸ ਏ ਜਿੱਥੋਂ ਆਪ ਪੈਦਾ ਹੋਈ ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ ਉਹ ਮੈਨੂੰ ਦੱਸੋ ਕਿ ਇਨਕਲਾਬੀ ਸੋਚ ਥੋੜਾ ਜਿਹਾ ਮੈਂ ਭਗਵੰਤ ਕਮਾਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਨਕਲਾਬੀ ਪਾਰਟੀ ਏ ਇੱਕ ਪਾਸੇ ਬੇਰੋਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਫੌਜੀਆ ਨੂੰ ਕਰਨੇ ਨੂੰ ਜਸਤਾਰ ਲਾ ਕੇ ਕੁੱਟਿਆ ਜਾ ਰਿਹਾ ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ ਉਹਨਾਂ ਨੂੰ ਵੀ ਡੰਗ ਫੇਰੀ ਗਈ ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈ ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਂ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ੋਖੇ ਚੋਰੀ ਕਰਾਏ ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ ਉਹਦੇ ਚੋਂ ਏਸੀ ਲਾ ਕੇ ਲੈ ਗਏ ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜਾਏ ਇਹ ਕਿਸ ਕਿਸਮ ਦੇ ਲੋਕ ਨੇ ਤੁਸੀਂ ਵੇਖੋ ਉੱਥੇ ਡੰਗ ਛੋਟਾ ਫੇਰਿਆ ਫੇਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਿਆ ਇਹਨਾਂ ਦਾ ਪ੍ਰੋਮਿਸ ਸੀ 16 ਮੈਡੀਕਲ ਕਾਲਜਸ ਅਸੀਂ 5 ਸਾਲਾਂ ਚ ਲੈ ਕੇ ਆਵਾਂ ਉਹਦਾ ਮਤਲਬ ਸੀ ਐਵਰੇਜ ਤਿੰਨ ਮੈਡੀਕਲ ਕਾਲਜਸ ਪਰ ਇਹ ਤਿੰਨ ਸਾਲ ਕੰਪਲੀਟ ਹੋ ਗਏ ਇਹ ਦਸਵਾਂ ਨਹੀਂ ਪੱਥਰ ਹੋਣਾ ਚਾਹੀਦਾ ਸੀ ਇਹ ਪਹਿਲਾ ਤਿੰਨਾ ਸਾਲਾਂ ਚ ਇੱਕ ਨਹੀਂ ਆਇਆ ਸਮਝੋ ਕੰਪਲੀਟ ਝੂਠ ਤੇ ਉੱਤੇ ਵੱਡਾ ਨਾਂ ਭਗਵਾਨ ਤੁਮੰਦਾ ਛੋਟਾ ਨਾਂ ਉਸੇ ਪੱਥਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨੂੰ ਵੀ ਵੱਡੇ ਇਸ ਸਮਝਦੇ ਫਿਰਦੇ ਨੇ ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ ਕੰਪਲੀਟ ਫਰਾਡ ਹੈ ਸਾਰੇ ਬਜਟ ਤੇ ਸਟੱਡੀ ਕੀਤਾ ਇੰਡਸਟਰੀ ਬਾਰੇ ਵੀ ਝੂਠ ਹੈ ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰ ਭਗਵੰਤ ਮਾਨ ਜੀ ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ ਗੱਡੀ ਟੈਕਸੀ ਜਿਹੜੀ ਹੁੰਦੀ ਹੈ ਤੇ ਮੀਟਰ ਵਰਗਾ ਮੀਟਰ ਘੁਮਾਈ ਜਾਂਦੇ ਹੋ ਬਿਨਾ ਚੱਲੇ ਤੁਸੀਂ 52000 ਕਿਹਾ 53000 ਅਸੀਂ ਨੌਕਰੀ ਦਿੱਤੀ ਹੈ 3 ਸਾਲ ਹੋ ਗਏ ਨੇ ਮੈਂ ਫੇਰ ਆਜਾ ਅੰਦਰ ਇੱਕ ਵਾਈਟ ਪੇਪਰ ਮੰਗਾ ਗਏ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਉਹਨਾਂ ਦੇ ਵਿਭਾਗਾਂ ਤੇ ਦੱਸੋ ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ ਸਾਰਾ ਪੰਜਾਬ ਨੂੰ ਪਤਾ ਹੋਏ ਮੇਰਾ ਝੂਠ ਤੇ ਕੁਫਰੀ ਥੋਲੀ ਜਾਂਦੇ ਆ ਅੱਛਾ ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ ਨੌਨ ਪੰਜਾਬੀ ਕਿੰਨੇ ਨੇ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ ਇਹ ਉਪਲਬਧਦੀ ਥੋੜੀ-ਬੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪਲਬਧਦੀ ਕਹਿੰਦੇ ਪਹਿਲੇ ਸੋ ਇਹਦੇ ਨਾਲ ਲਲ ਬਹੁਤ ਸਾਰੀਆਂ ਹੋਰ ਗੱਲਾਂ ਨੇ ਚਰਚਾ ਚ ਚਾਚਾ ਜੀ ਆਨਤੌਰ ਤੇ ਗਵਰਨਰ ਦੇ ਭਾਸ਼ਣ ਦੀ ਚਰਚਾ ਇਥੇ ਸਾਨੂੰ ਉਹ 100% ਜੀ ਮੈਂ ਤਾਂ ਪਹਿਲਾਂ ਬੋਲਣਾ ਜੀ ਸਾਹਬਾਂ ਨੇ ਪਹਿਲੇ ਕਾਂਗਰਸ ਵਾਲੋਂ ਬੁਲਾ ਰਹੀ ਮੈਂ ਆ ਚਰਚਾ ਤੇ ਚਰਚਾ ਚ ਹਿੱਸਾ ਲੈਣ ਵਾਸਤੇ ਇੱਥੇ ਮਦਨ ਜੀ ਆਏ ਆ ਚਾਚਾ ਜੀ ਸਸ ਲਵਾਂਗੇ ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ ਤੁਸੀਂ ਹੈਰਾਨ ਹੋਵੋਗੇ ਜੀਡੀਪੀ ਡੈਟ ਦੇ ਮਤਲਬ ਅੱਜ ਪੰਜਾਬ ਮੋਰ ਥੈਨ 50% ਡੈਟ ਹੈ ਸਮਝੋ ਸਾਰੇ ਉਹਨਾਂ ਬਿਮਾਰੂ ਸੂਬਾ ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ ਇਹ ਕਹਿੰਦੇ ਰੰਗਲਾ ਬਣਾਣਾ ਇਹਨਾਂ ਨੇ ਤਾਂ ਕੰਗਲਾ ਬਣਾ ਦਿੱਤਾ ਪੰਜਾਬ ਨੂੰ ਜਿਹੋ ਜ ਆਪੇ ਉਹ ਜੇ ਪੰਜਾਬੀ ਕਰ ਦਿੱਤੇ ਬਾਜਾ ਸਾਹਿਬ ਬਾਜਾ ਸਾਹਿਬ ਸੋਰੀ ਮਾਮਲੇ ਦੇ ਵਿੱਚ ਐਮਐਲਏ ਕਹ ਰਿਹਾ ਇਹਦਾ ਨਾ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਨੇ ਕਮੇਟੀ ਵੀ ਬਣਾਤੀ ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ ਗਰਨਾਲ ਖਨੌਰ ਨੇ ਅੱਜ ਟਾਈਮ ਵੀ ਰੱਖਿਆ ਮੈਂ ਕਿਸੇ ਐਮਐਲਏ ਦਾ ਨਾਮ ਨਹੀਂ ਲੈਣਾ ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ ਉਹਦੇ ਵਿੱਚ ਕੁਝ ਨਾ ਕੁਝ ਤੇ ਸਲੀਅਤ ਹੁੰਦੀ ਟ੍ਰਾਲੀਆਂ ਚੋਰੀ ਹੋਈਆਂ ਨੇ ਲੋਕਾਂ ਨੇ ਬਰਾਮਦ ਕਰਾਤੀਆਂ ਇੱਕ ਆਪ ਦਾ ਹੀ ਲੀਡਰ ਹੈ ਜਿਹਦੇ ਜਿਹਦੇ ਨੇੜ ਦਾ ਬੰਦਾ ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈ ਹੈ ਹੁਣ ਇਹ ਤਾਂ ਕਵਰ ਅਪ ਕਰਨੂ ਤੇ ਪੰਜਾਬ ਪੁਲਿਸ ਨੰਬਰ 1 ਨੇ ਜੀ ਕਵਰ ਅਪ ਕਰਨੂ ਜਿੰਨੂ ਮਰਜੀ ਸੱਤ ਮਰਾਲੋ ਇਹਨਾਂ ਕੋ ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੋਸਤਾਨ ਚ ਫੇਰ ਬਾਕੀ ਜੀਆਂ ਗੱਲਾਂ ਵੀ ਰੱਖਾਂਗੇ ਅੱਜ ਵੇਖੋ ਡਰੱਗਸ ਦੀ ਗੱਲ ਹੈ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਨੇ ਵਾਦਾ ਕੀਤਾ ਸੀ ਮੈਂ 4 ਮਹੀਨੇ ਡਰੱਗਸ ਉੱਪਰ ਕਰ ਤੇਨੇ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ ਹੁਣ ਮਾਂਜਾ ਲੱਥੋਂ ਤੋਂ ਬਾਅਦ ਇੱਕੋਦਮ ਹੁਣ ਡਰਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ ਵੱਡੇ ਮਗਰਮਾ ਜਿਹੜੇ ਨੇ ਇੱਕ AIG ਭਜਿਆ ਉਹਦਾ ਘਰ ਇੱਥੇ ਹੈ ਕਿ ਡੀਐਸਪੀ ਤੁਸੀਂ ਨੌਕਰੀਆਂ ਕੱਢਿਆ ਉਹਨਾਂ ਦੇ ਘਰ ਹੈ ਉਹਨਾਂ ਦੇ ਕਾਰੋਬਾਰ ਹੈ ਆਓ ਹਟਾ ਕੇ ਵੇਖੀ ਉਹਦੇ ਕਰਨਾ ਕੁਝ ਨਹੀਂ ਗਵਰਨਰ ਭਜਾਏ ਵੀ ਆਪ ਸੀਐਮ ਸਿਕਰਨ ਪਾਸ਼ਨ ਦੇ ਵਿੱਚ ਬਾਜਾ ਸਾਹਿਬ ਨੂੰ ਨੋਟ ਕੀਤਾ ਗਿਆ ਹੈ ਸਾਫਿਸਤਾਨ ਗਵਰਨਰ ਪਾਸ਼ਨ 75 ਸਾਲਾਂ ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਜੀ ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਨਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ ਭਗਵੰਤ ਮਾਨ ਜੀ ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ ਜਦੋਂ ਸਾਡੇ ਤਿੰਨ ਫਲਾਈਟਸ ਉਥੋਂ ਆਈਆਂ 에ਅਰ ਫੋਰਸ ਦੀਆਂ ਅਮਰੀਕਨ 에ਅਰ ਫੋਰਸ ਤੁਸੀਂ ਇਤਰਾਜ਼ ਜਤਾਇਆ ਪੀਐਮ ਨੂੰ ਤੁਸੀਂ ਲਿਖਿਆ ਤੁਸੀਂ ਅਮਰੀਕਨ ਸੋਇਲ ਤੇ ਅਸੀਂ ਪ੍ਰੈਜ਼ੀਡੈਂਟ 트ੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਇੱਕੋ ਟੈਰਰਿਸਟ ਜਾਂ ਵੱਡੇ ਕ੍ਰਿਮੀਨਲ ਨਹੀਂ ਉਹਨਾਂ ਦੇ ਹੱਥਾਂ ਵਿੱਚ ਹੱਥਕੜੀਆਂ ਪੈਰਾਂ ਵਿੱਚ ਬੀੜੀਆਂ ਬਿਨਾਂ ਦਸਤਾਰਾਂ ਤੋਂ ਇੱਥੇ ਇਕੱਲੇ ਨੇ 40 40 ਘੰਟਿਆਂ ਦੀ ਫਲਾਈਟ ਤੇ ਕੋਈ ਤੁਸੀਂ ਇਤਰਾਜ਼ ਜਤਾਇਆ ਕੋਈ ਨਹੀਂ ਤੁਸੀਂ ਇਤਰਾਜ਼ ਜਤਾਇਆ ਕਿ ਸਾਰੀਆਂ ਫਲਾਈਟਸ ਅਮਰitsar ਕਿਉਂ ਛਿੜੀ ਅਮਰitsar ਸਾਹਿਬ ਕਿਉਂ ਉਤਾਰੀਆਂ ਗਈਆਂ ਇਹ ਦਿੱਲੀ ਉਤਾਰ ਰਹੀਆਂ ਚਾਹੀਦੀਆਂ ਸੀ ਅਮਰੀਕਨ ਜਹਾਜ਼ ਤੇ ਉੱਡ ਸਕਦਾ ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ ਇੱਕ ਚਿੱਠੀ ਵਖਾਣ ਕੇ ਨੇ ਅਤਰਾਜ ਜਿਤਾਇਆ ਗੱਲਾਂ ਕਰਨ ਦਾ ਕੀ ਲਾਭ ਹੈ ਜੀ ਹੁਣ ਤੁਸੀਂ ਤਾਮਨ ਲਾਡੂ ਤੇ ਪਹੁੰਚ ਗਏ ਹੋ ਡੀ ਲਿਮਿਟੇਸ਼ਨ ਵਾਸਤੇ ਇਹ ਪ੍ਰਧਾਨ ਮੰਤਰੀ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ ਨੀਤੀ ਜੋਗ ਦੀ ਕਦੀ ਮੀਟਿੰਗ ਚ ਨਹੀਂ ਕਿ ਸੋ ਇੱਕ ਇੱਕ ਬੈਕ ਮੈਂ ਤਾਂ ਤੁਹਾਨੂੰ ਦੱਸਾਂਗੇ ਟੋਟਲ ਫਰਾਡ ਹੈ ਟੋਟਲ ਝੂਠ ਹੈ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ 1 ਰੁਪਿਆ ਕਰਜ਼ਾ ਨਹੀਂ ਚੁਕਣਾ 120000 ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੀ ਅੰਡੇ ਤੱਕ ਹੋ ਜੇ ਠੀਕ ਇਹ ਸਾਰੀਆਂ ਗੱਲਾਂ ਅੱਜ ਰਣਵੇਦ ਕਰਨਾ ਸਾਡੇ ਪਾਸੇ ਦੇ ਵਿੱਚ ਬਾਜਵਾ ਸਾਹਿਬ ਆਮ ਤੌਰ ਤੇ ਹੁੰਦਾ ਪੰਜਾਬ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ ਚਾਹ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੋਵੇ ਪਾਣੀਆਂ ਦਾ ਇਸ਼ੂ ਵੀ ਹੁੰਦੇ ਨੇ ਇਹ ਸਰਕਾਰ ਦੇ ਵਿੱਚ ਇਹ ਇਸ਼ੂ ਨਜ਼ਾਰਤ ਰਹਿੰਦੇ ਸੀ ਬਿਲਕੁਲ ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਫਰੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਤੁਹਾਨੂੰ ਯਾਦ ਹੋਵੇਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਤੇ ਹਾਈ ਕੋਰਟ ਰਿਆਨੇ ਦਾ ਬਕਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਬਕਰੀ ਹੋਣੀ ਚਾਹੀਦੀ ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਿਤਾਏ ਨੇ ਕਿ ਆ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦੋ ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਦਨ ਕਰ ਚੁੱਕੇ ਨੇ ਪਾਣੀਆਂ ਨੂੰ ਵੰਡਨ ਕਰ ਚੁੱਕੇ ਨੇ ਦੋ ਇਹ ਸਾਰੇ ਕੀ ਚੀਜ਼ਾਂ ਇਹ ਚਾਰ ਵਿੱਚ ਮੁਲਾਕਾਤ ਕਰਿਆ گورنر ਮੁੱਖ ਮੰਤਰੀ ਤੇ ਨਹੀਂ ਇਹਨਾਂ ਤੋਂ ਇਹਨਾਂ ਤੋਂ ਕੀ ਉਮੀਦ ਢੋਈ ਸੀ گورنر ਇਹਨਾਂ ਦੀ ਜਾਣ ਨੂੰ ਰੋਂਦਾ ਹੋਣਾ ਕਿ ਮੈਨੂੰ ਝੂੜਦਾ ਪਲੰਦਾ ਮੇਰੇ ਕੋ ਐਸ ਉਮਰ ਦੇ ਵਿੱਚ ਬਲਾਤਾ ਲਿਆ ਕੇ ਤਲੀ ਮੈਨੂੰ ਦੱਸੋ گورنر ਨੇ ਮਿਲ ਕੇ ਇਹਨੂੰ ਕੀ ਕਰਨਾ ਦੇ ਲੈਂਨ ਨੂੰ ਤੇ ਕੁਝ ਵੀ ਨਹੀਂ ਇਹਨਾਂ ਕੋਲ ਹੀ ਭਾਈਓ ਸਭ ਪਰसों ਕੇਂਦਰੀ ਜਲ ਸ਼క్తి ਮੰਤਰੀ ਨੇ ਗਿਆ ਗਿਆ ਹਰਿਆਣੇ ਨੂੰ ਦੇ ਨਿੱਸੇ ਦਾ ਪਾਣੀ ਦਵਾ ਕੇ ਰਮਾ ਔਰ ਜਲਦੀ ਚਾਰੋਂ ਮੁੱਖ ਮੰਤਰੀ ਦੀ ਸਰ ਬੈਠਕ ਵੀ ਹੋਣ ਜਾ ਰਹੀ ਹੈ ਇਸੇ ਮੁੱਦੇ ਨੂੰ ਲੈ ਕੇੋ ਮੇਰੀ ਗੱਲ ਸੁਣ ਲੋ ਇਹਦੇ ਤੋਂ ਤੇ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ ਮੇਰਾ ਪਹਿਲੇ ਵੀ ਕਹਿਣਾ ਸੀ ਹੁਣ ਵੀ ਕਹਿਣਾ ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਜ਼ ਦਾ ਨੋਮਿਨੀ ਇਨ ਇਹੋ ਕੰਮ ਕਰਨਾ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰਜ਼ ਦੀ ਮੰਤਰੀ ਨੂੰ ਕਹੇਗੀ ਤੇ ਉਸੇ ਮੁਤਾਬਕ ਚੱਲਣਾ ਵੇਖੋ ਹੋਮ ਮੰਤਰੀ ਨੇ ਔਨ ਦੀ ਫਲੋਰ ਆਫ ਹਾਊਸ ਕਹਿ ਦਿੱਤਾ ਕਿ ਜਦੋਂ ਅਸੀਂ ਇਕਾਦੇ ਮੀਨੂ ਗਿਬਰੂਗੜ ਦੀ ਜੇਲ੍ਹ ਚ ਪਹੁੰਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ ਅਸੀਂ ਫਿਰ ਵੀ ਕੰਮ ਕਰਵਾਤਾ ਉਹਦਾ ਮਤਲਬ ਸਾਫ਼ ਤੋਂ ਦੱਸਦੇ ਰਹੇ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ ਠੀਕ ਹੈ ਸਿੱਧਾ ਦਿੱਲੀ ਕੇ ਦੋ ਨੇਤਾਵਾਂ ਕੋ ਜਿੰਮੇਦਾਰੀ